ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਜਪਜੀ ਸਾਹਿਬ ਦੀ ਤੀਜੀ ਪੌੜੀ ਹੁਕਮੀ ਹੁਕਮ ਚਲਾਏ ਰਾਹ ਨਾਨਕ ਵਿਗਸੈ ਵੇਪਰਵਾਹ ਦੇ ਅਰਥ ਵਿਚਾਰ ਕਰਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੱਕ ਓੰਕਾਰ ਸਤਨਾਮ ਤੋਂ ਸ਼ੁਰੂ ਹੁੰਦੀ ਹੈ। ਸਾਰੀ ਬਾਣੀ ਇੱਕ ਓੰਕਾਰ ਸਤਨਾਮ ਦੇ ਆਲੇ ਦੁਆਲੇ ਹੈ, ਸੱਤ ਦੇ ਸੰਬੰਧ ਵਿੱਚ ਹੈ। ਜਿੱਥੇ ਜਿੱਥੇ ਵੀ ਨਾਮ ਸ਼ਬਦ ਆਉਂਦਾ ਹੈ, ਉੱਥੇ ਉੱਥੇ ਇੱਕ ਓੰਕਾਰ ਦੀ ਹੀ ਗੱਲ ਕੀਤੀ ਗਈ ਹੈ। ਇੱਕ ਓੰਕਾਰ ਹੀ ਸੱਤ ਹੈ। ਮਨੁੱਖ ਦਾ ਮੁੱਖ ਟੀਚਾ ਸੱਤ ਹੋਣਾ ਹੈ, ਸੱਚ ਨੂੰ ਜਾਣਨਾ ਹੈ, ਸੱਤ ਤੱਕ ਆਪਣੀ ਸੁਰਤ ਨੂੰ ਲੈ ਜਾਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਝੂਠ ਤੋਂ ਸੱਚ ਤੱਕ ਲੈ ਜਾਣ ਦੀ ਕਹਾਣੀ ਹੈ, ਕੁੜਿਆਰ ਤੋਂ ਸਚਿਆਰ ਹੋ ਜਾਣ ਦੀ ਕਹਾਣੀ ਹੈ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪਹਿਲੀਆਂ ਤਿੰਨ ਪੌੜੀਆਂ ਹੁਕਮ ਦੀਆਂ ਹਨ, ਹੁਕਮ ਵਿੱਚ ਬੱਝ ਜਾਣ ਦੀਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪਹਿਲੀਆਂ ਤਿੰਨ ਪੌੜੀਆਂ ਸ੍ਰਿਸ਼ਟੀ ਦੀ ਵੱਡੀ ਮਰਿਆਦਾ, ਵੱਡੇ ਹੁਕਮ ਵਿੱਚ ਬੱਝ ਜਾਣ ਦੀਆਂ ਹਨ, ਉਸ ਹੁਕਮ ਨੂੰ ਸਮਝ ਲੈਣ ਦੀਆਂ ਹਨ। ਗੁਰਬਾਣੀ ਦਾ ਫਰਮਾਨ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਕਿ ਕਿਵੇਂ ਸੱਚ ਹੋਇਆ ਜਾ ਸਕਦਾ ਹੈ, ਕਿਵੇਂ ਝੂਠ ਤੋਂ ਸੱਚ ਹੋਇਆ ਜਾ ਸਕਦਾ ਹੈ? ਇਸ ਪੰਕਤੀ ਦਾ ਜਵਾਬ ਹੈ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜਪਜੀ ਸਾਹਿਬ ਦੀ ਹੁਕਮ ਦੀ ਪਹਿਲੀ ਪੌੜੀ ਹੈ ਕਿ ਸੱਤ ਦੇ ਹੁਕਮ ਵਿੱਚ ਆ ਜਾਓ, ਸੱਚ ਦੀ ਰਜ਼ਾ ਵਿੱਚ ਆ ਜਾਓ। ਸਪਸ਼ਟ ਹੈ ਕਿ ਮਨੁੱਖ ਨੂੰ ਅਖੀਰਲੀ ਆਜ਼ਾਦੀ, ਮਨੁੱਖ ਨੂੰ ਅਖੀਰਲੀ ਮੁਕਤੀ ਹਾਸਲ ਕਰਨ ਲਈ ਇੱਕ ਓੰਕਾਰ ਸਤਨਾਮ ਦੇ ਹੁਕਮ ਵਿੱਚ ਬੱਝਣਾ ਹੀ ਪੈਣਾ ਹੈ, ਮਰਿਆਦਾ ਵਿੱਚ ਬੱਝਣਾ ਪੈਣਾ ਹੈ। ਜਿਵੇਂ ਅਸੀਂ ਅੰਮ੍ਰਿਤ ਛਕਦੇ ਹਾਂ, ਅਸੀਂ ਕਹਿੰਦੇ ਹਾਂ ਕਿ ਮੈਂ ਅੰਮ੍ਰਿਤਧਾਰੀ ਹੋ ਗਿਆ ਹਾਂ, ਪਰ ਅਸਲ ਵਿੱਚ ਅਸੀਂ ਉਸ ਸਮੇਂ ਕੇਵਲ ਇੱਕ ਮਰਿਆਦਾ ਵਿੱਚ, ਇੱਕ ਹੁਕਮ ਵਿੱਚ ਬੱਝਦੇ ਹਾਂ। ਅੰਮ੍ਰਿਤ ਤੱਕ ਪਹੁੰਚਣਾ, ਅਮਰ ਜੀਵਨ ਤੱਕ ਪਹੁੰਚਣਾ ਸਾਡਾ ਟੀਚਾ ਬਣ ਜਾਂਦਾ ਹੈ। ਜਿਵੇਂ ਇੱਕ ਅਵਾਰਾ ਕੁੱਤਾ, ਅਵਾਰਾ ਕੁੱਤਾ ਬੇਸ਼ੱਕ ਆਜ਼ਾਦ ਹੈ, ਮੁਕਤ ਹੈ, ਪਰ ਅਵਾਰਾ ਕੁੱਤੇ ਦੇ ਜੀਵਨ ਵਿੱਚ ਕਿੰਨੀ ਜ਼ਿਆਦਾ ਸਮੱਸਿਆ ਹੈ। ਅਵਾਰਾ ਕੁੱਤੇ ਨੂੰ ਢਿੱਡ ਭਰਨ ਦੀ ਸਮੱਸਿਆ ਹੈ। ਅਵਾਰਾ ਕੁੱਤੇ ਨੂੰ ਕੁਦਰਤੀ ਆਫਤਾਂ, ਮੀਂਹ ਹਨੇਰੀ ਵਿੱਚ ਸਿਰ ਲੁਕਾਉਣ ਦੀ ਸਮੱਸਿਆ ਹੈ। ਅਵਾਰਾ ਕੁੱਤੇ ਨੂੰ ਦੂਜੇ ਕੁੱਤਿਆਂ ਵਿਰੋਧੀਆਂ ਦਾ ਖਤਰਾ ਹੈ। ਪਰ ਜਦੋਂ ਕਿਸੇ ਕੁੱਤੇ ਦੇ ਗਲ ਵਿੱਚ ਕਿਸੇ ਇੱਕ ਘਰ ਦਾ ਪਟਾ ਪੈ ਜਾਂਦਾ ਹੈ, ਤਾਂ ਉਹ ਇੱਕ ਘਰ ਦਾ ਹੁਕਮ ਮੰਨ ਲੈਂਦਾ ਹੈ, ਤਾਂ ਉਸ ਕੁੱਤੇ ਦੀ ਜ਼ਿੰਦਗੀ ਦੀਆਂ ਬਹੁਤ ਸਮੱਸਿਆਵਾਂ ਐਵੇਂ ਹੀ ਹੱਲ ਹੋ ਜਾਂਦੀਆਂ ਹਨ। ਇਸ ਲਈ guru ਸਾਹਿਬ ਕਹਿੰਦੇ ਹਨ ਕਿ ਮਨੁੱਖ ਦਾ ਸੱਤ ਦੇ ਹੁਕਮ ਵਿੱਚ ਬੱਝਣਾ ਜ਼ਰੂਰੀ ਹੈ। ਇੱਕ ਓੰਕਾਰ ਦੀ ਮਰਿਆਦਾ ਵਿੱਚ, ਧਰਮ ਵਿੱਚ ਬੱਝਣਾ ਜ਼ਰੂਰੀ ਹੈ। ਹੁਕਮ ਦੀ ਦੂਜੀ ਪੌੜੀ ਵਿੱਚ ਗੁਰਬਾਣੀ ਕਹਿੰਦੀ ਹੈ ਕਿ ਜਿਹੜਾ ਮਨੁੱਖ ਹੁਕਮ ਨੂੰ ਸਮਝ ਲੈਂਦਾ ਹੈ, ਉਸ ਮਨੁੱਖ ਵਿੱਚ ਹੰਕਾਰ ਨਹੀਂ ਰਹਿੰਦਾ। ਨਾਨਕ ਹੁਕਮੈ ਜੇ ਬੁੱਝੈ, ਹਉਮੈ ਕਹੈ ਨਾ ਕੋਏ। ਜਿਹੜਾ ਮਨੁੱਖ ਹੁਕਮ ਨੂੰ ਸਮਝ ਗਿਆ, ਉਸ ਮਨੁੱਖ ਦੀ ਹਉਮੈ ਖਤਮ ਹੋ ਜਾਵੇਗੀ। ਹੰਕਾਰ ਪੱਥਰ ਹੈ। ਜਿੰਨਾ ਕਿਸੇ ਮਨੁੱਖ ਵਿੱਚ ਹੰਕਾਰ ਹੋਵੇਗਾ, ਓਨਾ ਉਹ ਮਨੁੱਖ ਪੱਥਰ ਹੋਵੇਗਾ। ਪਰ ਇੱਕ ਓੰਕਾਰ ਦੇ ਸੱਤ ਦੇ ਦਰ ਉੱਤੇ ਪੱਥਰ ਨਹੀਂ, ਫੁੱਲ ਚੜ੍ਹਦੇ ਹਨ। ਸੱਤ ਦੇ ਦਰ ਉੱਤੇ ਕਠੋਰਤਾ ਨਹੀਂ, ਕੋਮਲ ਹੋ ਕੇ ਜਾਣਾ ਪੈਂਦਾ ਹੈ। ਹੁਕਮ ਨੂੰ ਜਾਣਨਾ ਜਾਂ ਹੁਕਮ ਵਿੱਚ ਬੱਝਣਾ ਮਨੁੱਖ ਦੀ ਆਪਣੀ ਮਰਜ਼ੀ ਹੈ, ਮਨੁੱਖ ਦੇ ਆਪਣੇ ਭਾਗ ਹਨ। ਹੁਕਮ ਦੀ ਤੀਜੀ ਪੌੜੀ ਵਿੱਚ ਗੁਰਬਾਣੀ ਦਾ ਫਰਮਾਨ ਹੈ, ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ। ਤਾਣ ਦਾ ਅਰਥ ਹੈ ਸਮਰੱਥਾ, ਪਾਵਰ, ਸ਼ਕਤੀ। ਜੇਕਰ ਕਿਸੇ ਮਨੁੱਖ ਨੂੰ ਪਰਮਾਤਮਾ ਆਪਣੀ ਸਮਰੱਥਾ ਬਖਸ਼ਦਾ ਹੈ, ਕਿਉਂਕਿ ਸਮਰੱਥਾ ਵੀ ਪਰਮਾਤਮਾ ਦੀ ਦਾਤ ਹੈ, ਵਿਵੇਕ ਬੁੱਧ ਵੀ ਪਰਮਾਤਮਾ ਦੀ ਸਮਰੱਥਾ ਹੈ। ਕਿਸੇ ਮਨੁੱਖ ਨੂੰ ਉਸ ਦੀ ਸਮਝ ਦੀ ਸਮਰੱਥਾ ਹੀ ਨਹੀਂ ਮਿਲਦੀ। ਕਿਸੇ ਕਿਸੇ ਮਨੁੱਖ ਨੂੰ ਪਰਮਾਤਮਾ ਨੂੰ, ਕੁਦਰਤ ਨੂੰ ਸਮਝਣ ਦੀ ਸਮਰੱਥਾ ਹੀ ਨਹੀਂ ਮਿਲਦੀ। ਜਿਸ ਮਨੁੱਖ ਨੂੰ ਸਮਰੱਥਾ ਮਿਲਦੀ ਹੈ, ਉਹ ਮਨੁੱਖ ਪਰਮਾਤਮਾ ਦੀ ਸਮਰੱਥਾ ਨੂੰ ਪ੍ਰਗਟ ਕਰਦਾ ਹੈ, ਗਾਉਂਦਾ ਹੈ, ਸੁਣਾਉਂਦਾ ਹੈ। ਕੋਈ ਮਨੁੱਖ ਪਰਮਾਤਮਾ ਦੀ ਸਮਰੱਥਾ ਨੂੰ ਉਸ ਦੀ ਦਾਤ ਵਿੱਚ ਵੇਖਦਾ ਹੈ, ਕਿਉਂਕਿ ਜੀਵਨ ਦੀਆਂ ਸਭ ਭੁੱਖਾਂ, ਸਭ ਭੋਗ ਅਤੇ ਸਭ ਭੁੱਖਾਂ ਨੂੰ ਮਿਟਾਉਣ ਦੇ ਸਾਰੇ ਸਾਧਨ ਪਰਮਾਤਮਾ ਦੀ ਸਮਰੱਥਾ ਹੈ, ਪਰਮਾਤਮਾ ਦਾ ਤਾਣ ਹੈ। ਪਰਮਾਤਮਾ ਹੀ ਸਭ ਭੁੱਖਾਂ ਵਿੱਚ ਰਸ ਬਣ ਕੇ ਉਤਰਦਾ ਹੈ।
ਕਿਉਂਕਿ ਜਦੋਂ ਉਹ ਕਿਸੇ ਮਨੁੱਖ ਤੋਂ ਆਪਣਾ ਤਾਣ ਖੋਹ ਲੈਂਦਾ ਹੈ ਤਾਂ ਫਿਰ ਸਾਰੇ ਰਸ ਵੀ ਫਿੱਕੇ ਪੈ ਜਾਂਦੇ ਹਨ। ਜਿਵੇਂ ਕਿਸੇ ਮਨੁੱਖ ਵਿੱਚ ਤੰਦਰੁਸਤੀ ਹੈ ਤਾਂ ਉਸ ਲਈ ਸਾਰਾ ਜਹਾਨ ਰਸ ਭਰਪੂਰ ਹੈ। ਇੱਕ ਛੋਟੀ ਜਿਹੀ ਬਿਮਾਰੀ ਹੀ ਮਨੁੱਖ ਤੋਂ ਇਹ ਸਾਰਾ ਜਹਾਨ ਖੋਹ ਲੈਂਦੀ ਹੈ। ਤੰਦਰੁਸਤੀ ਵੀ ਪਰਮਾਤਮਾ ਦੀ ਬਖਸ਼ੀ ਸਮਰੱਥਾ ਹੈ। ਗੁਰਬਾਣੀ ਦਾ ਫਰਮਾਨ ਹੈ ਕਿ ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਕੋਈ ਮਨੁੱਖ ਪਰਮਾਤਮਾ ਨੂੰ ਗੁਣਾਂ ਵਿੱਚੋਂ ਪ੍ਰਗਟ ਕਰਦਾ ਹੈ। ਜਿਵੇਂ ਕਿਸੇ ਮਨੁੱਖ ਨੂੰ ਕਿਸੇ ਮਨੁੱਖ ਕੋਲ ਸਰੀਰਕ ਬਲ ਹੈ, ਕਿਸੇ ਕੋਲ ਬੁੱਧੀਮਾਨੀ ਹੈ, ਕਿਸੇ ਕੋਲ ਵਿਵੇਕ ਬੁੱਧ ਹੈ, ਕਿਸੇ ਕੋਲ ਸੁੰਦਰ ਬੋਲ ਬੋਲਣ ਵਾਲਾ ਗਲਾ ਹੈ, ਕਿਸੇ ਕੋਲ ਵਿੱਦਿਆ ਦੀ ਗਹਿਰੀ ਤੋਂ ਗਹਿਰੀ ਸਮਝ ਹੈ, ਗਹਿਰੀ ਤੋਂ ਗਹਿਰੀ ਵਿਚਾਰ ਹੈ। ਕਿਸੇ ਮਨੁੱਖ ਨੂੰ ਮਿਲੇ ਇਹ ਗੁਣ, ਇਹ ਵਿੱਦਿਆ ਦੀ ਗਹਿਰੀ ਵਿਚਾਰ ਵੀ ਪਰਮਾਤਮਾ ਦੀ ਬਖਸ਼ਿਸ਼ ਸਮਰੱਥਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਿਸੇ ਨੂੰ ਪਰਮਾਤਮਾ ਦੀ ਸਮਰੱਥਾ ਜੀਵਨ ਦੇ ਜਨਮ ਅਤੇ ਮਰਨ ਵਿੱਚ ਦਿਸਦੀ ਹੈ ਕਿ ਉਹ ਸਾਜਦਾ ਹੈ ਅਤੇ ਮਿਟਾ ਦਿੰਦਾ ਹੈ। ਕਿਤੇ ਉਹ ਜਿੰਦ ਦੇ ਰਿਹਾ ਹੈ, ਕਿਤੇ ਉਹ ਜਿੰਦ ਲੈ ਰਿਹਾ ਹੈ। ਕਿਸੇ ਮਨੁੱਖ ਨੂੰ ਪਰਮਾਤਮਾ ਦੂਰ ਨਜ਼ਰ ਆਉਂਦਾ ਹੈ ਅਤੇ ਕਿਸੇ ਮਨੁੱਖ ਨੂੰ ਪਰਮਾਤਮਾ ਹੱਥ ਤੋਂ ਵੀ ਨੇੜੇ ਨਜ਼ਰ ਆਉਂਦਾ ਹੈ। ਜਿਵੇਂ ਕਿਸੇ ਮਨੁੱਖ ਨੂੰ ਪਰਮਾਤਮਾ ਦੀ ਸਮਰੱਥਾ ਦੀ ਸਮਝ ਪੈਂਦੀ ਹੈ, ਜਿਵੇਂ ਜਿਵੇਂ ਕਿਸੇ ਉੱਤੇ ਉਸ ਦੀ ਮਿਹਰ ਹੁੰਦੀ ਹੈ, ਉਵੇਂ ਉਵੇਂ ਸਾਰੇ ਮਨੁੱਖ ਪਰਮਾਤਮਾ ਦੀ ਸਮਰੱਥਾ ਦਾ ਵਿਚਾਰ ਕਰ ਰਹੇ ਹਨ, ਇੱਕ ਦੂਜੇ ਨੂੰ ਦੱਸ ਰਹੇ ਹਨ, ਸੁਣਾ ਰਹੇ ਹਨ। ਇਹ ਕਹਿਣ ਸੁਣਨ ਦੀ, ਇਹ ਪਰਮਾਤਮਾ ਦੀ ਵਡਿਆਈ ਕਰਨ ਦੀ, ਕਹਿਣ ਦੀ, ਸੁਣਨ ਦੀ ਕੋਈ ਤੋਟ ਨਹੀਂ, ਕੋਈ ਸੀਮਾ ਨਹੀਂ। ਸਭ ਲੋਕ ਪਰਮਾਤਮਾ ਦੀ ਸਮਰੱਥਾ ਨੂੰ ਹੀ ਪ੍ਰਗਟ ਕਰ ਰਹੇ ਹਨ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਪਰ ਸਮਰੱਥਾਵਾਨ ਪਰਮਾਤਮਾ ਤਰ੍ਹਾਂ ਤਰ੍ਹਾਂ ਨਾਲ ਦਾਤਾਂ ਦਿੰਦਾ ਹੀ ਰਹਿੰਦਾ ਹੈ। ਤੰਦਰੁਸਤੀ ਵੀ ਉਸ ਦੀ ਦਾਤ ਹੈ, ਬਿਮਾਰੀ ਵੀ ਉਸ ਦੀ ਦਾਤ ਹੈ। ਸਭ ਰਸ ਸਭ ਰਸਾਂ ਦੇ ਸਾਧਨ ਬਣ ਕੇ ਉਹ ਆਪ ਹੀ ਉਤਰਦਾ ਹੈ ਅਤੇ ਉਤਰਦਾ ਹੀ ਰਹਿੰਦਾ ਹੈ। ਪਰ ਦਾਤਾਂ ਨੂੰ ਹੰਢਾਉਣ ਵਾਲਿਆਂ ਦਾ ਜੀਵਨ ਮੁੱਕ ਜਾਂਦਾ ਹੈ।
ਦਾਤਾਂ ਨੂੰ ਹੰਢਾਉਣ ਵਾਲੇ ਥੱਕ ਜਾਂਦੇ ਹਨ। ਜੁਗਾਂ ਜੁਗੰਤਰਾਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਇਹ ਵੀ ਪਰਮਾਤਮਾ ਦਾ ਹੁਕਮ ਹੈ ਕਿ ਕਿਸੇ ਮਨੁੱਖ ਨੂੰ ਉਹ ਦਾਤ ਬਣ ਕੇ ਮਿਲਦਾ ਹੈ, ਕਿਸੇ ਨੂੰ ਗੁਣ ਬਣ ਕੇ ਮਿਲਦਾ ਹੈ। ਪਰਮਾਤਮਾ ਨੇ ਆਪਣੀ ਸਮਰੱਥਾ ਨਾਲ ਸ੍ਰਿਸ਼ਟੀ ਵਿੱਚ ਜੀਵਨ ਦੇ ਅਨੇਕਾਂ ਰਸਤੇ ਚਲਾ ਦਿੱਤੇ ਹਨ। ਸਭ ਵਿੱਚ ਉਹ ਆਪ ਹੈ ਅਤੇ ਸਭ ਤੋਂ ਬਾਹਰ ਹੈ, ਬੇਪਰਵਾਹ ਹੈ। ਪਰਮਾਤਮਾ ਨੂੰ ਸਮਝਣ ਲਈ, ਇੱਕ ਓੰਕਾਰ ਨੂੰ ਸਮਝਣ ਲਈ, ਸਚਿਆਰ ਹੋ ਜਾਣ ਲਈ ਸਭ ਤੋਂ ਪਹਿਲਾਂ ਮਨੁੱਖ ਨੂੰ ਉਸ ਦੇ ਹੁਕਮ ਨੂੰ ਸਮਝਣਾ ਪਵੇਗਾ, ਉਸ ਦੇ ਹੁਕਮ ਵਿੱਚ ਬੱਝਣਾ ਪਵੇਗਾ। ਉਸ ਦਾ ਹੁਕਮ ਹੀ ਧਰਮ ਹੈ। ਹੁਕਮ ਦਾ, ਧਰਮ ਦਾ ਪਟਾ ਸਾਨੂੰ ਸਭ ਨੂੰ ਆਪਣੇ ਗਲ ਵਿੱਚ ਪਾਉਣਾ ਹੀ ਪਵੇਗਾ। ਹੁਕਮ ਵਿੱਚ ਹੀ ਮੁਕਤੀ ਹੈ। ਸ੍ਰੀ ਜਪਜੀ ਸਾਹਿਬ ਦੀਆਂ ਅਠੱਤੀ ਪੌੜੀਆਂ ਹਨ। ਇਹਨਾਂ ਅਠੱਤੀਆਂ ਪੌੜੀਆਂ ਵਿੱਚੋਂ ਪਹਿਲੀਆਂ ਤਿੰਨ ਪੌੜੀਆਂ ਹੁਕਮ ਦੀਆਂ ਹਨ। guru ਸਾਹਿਬ ਦਾ ਸੰਕੇਤ ਹੈ ਕਿ ਜੇਕਰ ਸੱਚ ਦੀ ਯਾਤਰਾ ਕਰਨੀ ਹੈ, ਜੇਕਰ ਆਪਣੇ ਆਪ ਦੀ ਤਸੱਲੀ ਹੈ, ਜੇਕਰ ਇਸ ਸ੍ਰਿਸ਼ਟੀ ਦਾ, ਕੁਦਰਤ ਦਾ ਸੱਚ ਜਾਣਨਾ ਹੈ, ਸੱਚ ਤੱਕ ਪਹੁੰਚਣਾ ਹੈ, ਤਾਂ ਹੁਕਮ ਵਿੱਚ ਬੱਝਣਾ ਪਵੇਗਾ। ਪਹਿਲੀਆਂ ਤਿੰਨ ਪੌੜੀਆਂ ਹੁਕਮ ਦੀਆਂ ਹਨ। ਹੁਕਮ ਵਿੱਚੋਂ ਲੰਘ ਕੇ ਹੀ ਕੋਈ ਉਸ ਯਾਤਰਾ ਵੱਲ ਚੱਲ ਸਕਦਾ ਹੈ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।